ਕੁਝ ਘੰਟੇ ਪਹਿਲਾਂ ਮਾਡਲ, ਗਾਇਕਾ ਤੇ ਅਦਾਕਾਰਾ himanshi khurana ਵੱਲੋਂ ਇੰਸਟਾਗ੍ਰਾਮ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਵਿੱਚ himanshi khurana ਨੇ Industry ਦੇ ਇੱਕ ਅਜਿਹੇ ਬੰਦੇ ਦੀ ਪੋਲ ਖੋਲ੍ਹੀ ਹੈ ਜੋ ਨਵੀਂ ਕੁੜੀਆਂ ਨੂੰ ਗੁੰਮਰਾਹ ਕਰਦਾ ਹੈ। ਨਾਲ ਹੀ ਇਹ ਕਹਿੰਦਾ ਹੈ ਕਿ himanshi khurana ਉਸ ਦੇ ਸਿਰ ਤੇ ਚੱਲਦੀ ਹੈ। ਹਾਲਾਂਕਿ himanshi khurana ਨੇ ਉਸ ਬੰਦੇ ਦਾ ਨਾਂ ਤਾਂ ਨਹੀਂ ਲਿਆ, ਪਰ ਪੋਲਾਂ ਬਹੁਤ ਵੱਡੀਆਂ ਖੋਲ੍ਹ ਦਿੱਤੀਆਂ ਹਨ। ਕੀ ਲਿਖਿਆ ਹਿਮਾਂਸ਼ੀ ਨੇ ਪੋਸਟ 'ਚ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ। ਹਿਮਾਂਸ਼ੀ ਲਿਖਦੀ ਹੈ ਕਿ ਪੰਜਾਬੀ Industry 'ਚ ਇੱਕ ਨਿਹਾਇਤੀ ਬਗੈਰਤ, ਘਟੀਆ ਤੇ ਦੋ ਕੌੜੀ ਦਾ ਇਨਸਾਨ ਸਾਡੇ ਸਾਰੇ ਕਲਾਕਾਰਾਂ ਵਿੱਚ ਘੁੰਮਦਾ ਹੈ, ਜੋ ਦਾਅਵੇ ਕਰਦਾ ਹੈ ਕਿ ਮੈਂ ਕੰਮ ਦਿਵਾਉਂਦਾ, ਗੀਤ ਤੇ ਫਿਲਮਾਂ ਕਰਵਾਉਂਦਾ, ਉਹਨਾਂ ਦੀ ਨਿੱਜੀ ਜਾਣਕਾਰੀ ਦੀ ਗਲਤ ਵਰਤੋਂ ਕਰਦਾ। ਮੈਨੂੰ ਪਤਾ ਲੱਗਾ ਕਿ ਮੇਰੇ ਬਾਰੇ ਵੀ ਬਹੁਤ ਸਮੇਂ ਤੋਂ ਬੋਲ ਰਿਹਾ ਤੇ ਨਵੀਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ। ਸਾਰੇ ਮਸ਼ਹੂਰ ਪੰਜਾਬੀ ਆਰਟਿਸਟ ਮੇਰੇ ਹੱਥ 'ਚ ਹਨ, ਇਹ ਉਹ ਕਹਿੰਦਾ। ਹਜ਼ਾਰ ਵਾਰ ਇਗਨੋਰ ਕਰਨ ਨਾਲ ਵੀ ਇਹ ਸੁਧਰਿਆ ਨਹੀਂ, ਪਰ ਇਸ ਵਾਰ ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਮੈਨੂੰ ਖਾਸ ਤੌਰ ਤੇ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਰਾਹੀਂ, ਵੈਸੇ ਜੇ ਤੂੰ ਦੇਖ ਰਿਹਾ ਤਾਂ ਮੇਰੇ ਪੈਸੇ ਅਜੇ ਦੇਣੇ ਆ ਤੂੰ, ਮੈਂ ਮੰਗੇ ਨਹੀਂ, ਮੇਰੀ ਇਹ ਸ਼ਰਾਫਤ ਹੈ। 10-10 ਲੱਖ ਉਧਾਰ ਦਿੱਤਾ, ਤੇਰੀ ਔਕਾਤ ਨਹੀਂ ਕਿ ਤੂੰ ਨਵੀਆਂ ਕੁੜੀਆਂ ਨੂੰ ਕਹੇ ਕਿ ਹਿਮਾਂਸ਼ੀ ਤੇਰੇ ਸਿਰ ਤੇ ਚੱਲਦੀ ਹੈ। ਕਦੇ ਲੰਡਨ 'ਚ ਫਸੇ ਤਾਂ ਮਦਦ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ, ਸਾਰੇ ਕਲਾਕਾਰ ਸੰਭਲ ਕੇ ਰਹਿਣ। ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ ਕਿਉਂਕਿ ਤੂੰ ਕੁਝ ਵੀ ਨਹੀਂ ਹੈ। ਹੁਣ ਇਹ ਤਾਂ ਪਤਾ ਨਹੀਂ ਕਿ ਹਿਮਾਂਸ਼ੀ ਨੇ ਗੱਲਾਂ ਕਿਸ ਲਈ ਆਖੀਆਂ ਹਨ, ਪਰ ਜੇਕਰ ਅਜਿਹਾ ਕੋਈ ਪੰਜਾਬੀ Industry 'ਚ ਕਰ ਰਿਹਾ ਹੈ ਤਾਂ ਇਹ ਬੇਹੱਦ ਗਲਤ ਤੇ ਚਿੰਤਾਜਨਕ ਕੰਮ ਹੈ, ਜਿਸ ਤੇ ਬਾਕੀ ਕਲਾਕਾਰਾਂ ਨੂੰ ਵੀ ਅੱਗੇ ਆ ਕੇ ਦੇਖਣਾ ਚਾਹੀਦਾ ਹੈ। ਕੁਝ ਘੰਟੇ ਪਹਿਲਾਂ ਮਾਡਲ, ਗਾਇਕਾ ਤੇ ਅਦਾਕਾਰਾ himanshi khurana ਵੱਲੋਂ ਇੰਸਟਾਗ੍ਰਾਮ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਵਿੱਚ himanshi khurana ਨੇ Industry ਦੇ ਇੱਕ ਅਜਿਹੇ ਬੰਦੇ ਦੀ ਪੋਲ ਖੋਲ੍ਹੀ ਹੈ ਜੋ ਨਵੀਂ ਕੁੜੀਆਂ ਨੂੰ ਗੁੰਮਰਾਹ ਕਰਦਾ ਹੈ। ਨਾਲ ਹੀ ਇਹ ਕਹਿੰਦਾ ਹੈ ਕਿ himanshi khurana ਉਸ ਦੇ ਸਿਰ ਤੇ ਚੱਲਦੀ ਹੈ। ਹਾਲਾਂਕਿ himanshi khurana ਨੇ ਉਸ ਬੰਦੇ ਦਾ ਨਾਂ ਤਾਂ ਨਹੀਂ ਲਿਆ, ਪਰ ਪੋਲਾਂ ਬਹੁਤ ਵੱਡੀਆਂ ਖੋਲ੍ਹ ਦਿੱਤੀਆਂ ਹਨ। ਕੀ ਲਿਖਿਆ ਹਿਮਾਂਸ਼ੀ ਨੇ ਪੋਸਟ 'ਚ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ। ਹਿਮਾਂਸ਼ੀ ਲਿਖਦੀ ਹੈ ਕਿ ਪੰਜਾਬੀ Industry 'ਚ ਇੱਕ ਨਿਹਾਇਤੀ ਬਗੈਰਤ, ਘਟੀਆ ਤੇ ਦੋ ਕੌੜੀ ਦਾ ਇਨਸਾਨ ਸਾਡੇ ਸਾਰੇ ਕਲਾਕਾਰਾਂ ਵਿੱਚ ਘੁੰਮਦਾ ਹੈ, ਜੋ ਦਾਅਵੇ ਕਰਦਾ ਹੈ ਕਿ ਮੈਂ ਕੰਮ ਦਿਵਾਉਂਦਾ, ਗੀਤ ਤੇ ਫਿਲਮਾਂ ਕਰਵਾਉਂਦਾ, ਉਹਨਾਂ ਦੀ ਨਿੱਜੀ ਜਾਣਕਾਰੀ ਦੀ ਗਲਤ ਵਰਤੋਂ ਕਰਦਾ। ਮੈਨੂੰ ਪਤਾ ਲੱਗਾ ਕਿ ਮੇਰੇ ਬਾਰੇ ਵੀ ਬਹੁਤ ਸਮੇਂ ਤੋਂ ਬੋਲ ਰਿਹਾ ਤੇ ਨਵੀਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ। ਸਾਰੇ ਮਸ਼ਹੂਰ ਪੰਜਾਬੀ ਆਰਟਿਸਟ ਮੇਰੇ ਹੱਥ 'ਚ ਹਨ, ਇਹ ਉਹ ਕਹਿੰਦਾ। ਹਜ਼ਾਰ ਵਾਰ ਇਗਨੋਰ ਕਰਨ ਨਾਲ ਵੀ ਇਹ ਸੁਧਰਿਆ ਨਹੀਂ, ਪਰ ਇਸ ਵਾਰ ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਮੈਨੂੰ ਖਾਸ ਤੌਰ ਤੇ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਰਾਹੀਂ, ਵੈਸੇ ਜੇ ਤੂੰ ਦੇਖ ਰਿਹਾ ਤਾਂ ਮੇਰੇ ਪੈਸੇ ਅਜੇ ਦੇਣੇ ਆ ਤੂੰ, ਮੈਂ ਮੰਗੇ ਨਹੀਂ, ਮੇਰੀ ਇਹ ਸ਼ਰਾਫਤ ਹੈ। 10-10 ਲੱਖ ਉਧਾਰ ਦਿੱਤਾ, ਤੇਰੀ ਔਕਾਤ ਨਹੀਂ ਕਿ ਤੂੰ ਨਵੀਆਂ ਕੁੜੀਆਂ ਨੂੰ ਕਹੇ ਕਿ ਹਿਮਾਂਸ਼ੀ ਤੇਰੇ ਸਿਰ ਤੇ ਚੱਲਦੀ ਹੈ। ਕਦੇ ਲੰਡਨ 'ਚ ਫਸੇ ਤਾਂ ਮਦਦ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ, ਸਾਰੇ ਕਲਾਕਾਰ ਸੰਭਲ ਕੇ ਰਹਿਣ। ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ ਕਿਉਂਕਿ ਤੂੰ ਕੁਝ ਵੀ ਨਹੀਂ ਹੈ। ਹੁਣ ਇਹ ਤਾਂ ਪਤਾ ਨਹੀਂ ਕਿ ਹਿਮਾਂਸ਼ੀ ਨੇ ਗੱਲਾਂ ਕਿਸ ਲਈ ਆਖੀਆਂ ਹਨ, ਪਰ ਜੇਕਰ ਅਜਿਹਾ ਕੋਈ ਪੰਜਾਬੀ Industry 'ਚ ਕਰ ਰਿਹਾ ਹੈ ਤਾਂ ਇਹ ਬੇਹੱਦ ਗਲਤ ਤੇ ਚਿੰਤਾਜਨਕ ਕੰਮ ਹੈ, ਜਿਸ ਤੇ ਬਾਕੀ ਕਲਾਕਾਰਾਂ ਨੂੰ ਵੀ ਅੱਗੇ ਆ ਕੇ ਦੇਖਣਾ ਚਾਹੀਦਾ ਹੈ।